ਚਲੀ ਅਸਲ ਹੁਣ ਮੌਕੇ ਤੇ ਆ ਕੇ ਕਹਿੰਦੇ ਸਾਡੇ ਕੋਲ ਡਾਕਟਰ ਨਹੀਂ ਹੈ, ਸਾਡੇ ਕੋਲ ਟੀਮ ਨਹੀਂ ਹੈਗੀ। ਅਸੀਂ ਤਾਂ ਸਾਡਾ ਭਰਾ ਹੈ ਰਾਜਕੁਮਾਰ, ਇਹਦੀ ਅਹ, ਛੋਟੀ ਭਰਜਾਈ ਆ, ਸਾਨੂੰ ਬੁਲਾਇਆ ਗਿਆ, ਅਸੀਂ ਤਾਂ ਆਏ, ਅਸੀਂ ਤਾਂ ਆ ਕੇ ਪੁੱਛਿਆ, ਐਸਐਮਓ ਸਾਹਿਬ ਨਾਲ ਗੱਲ ਕੀਤੀ, ਪਹਿਲਾਂ ਤਾਂ ਜਵਾਬ ਹੀ ਦਿੱਤਾ, ਕਹਿੰਦੇ ਸਾਡੇ ਕੋਲ ਡਾਕਟਰ ਨਹੀਂ। ਚਲੋ ਰੌਲਾ ਰੌਲਾ ਪਾਇਆ ਸਾਰਿਆਂ ਨੇ ਵੀ ਤੁਸੀਂ ਐਡੇ ਐਡੇ ਹਸਪੀਟਲ ਬਣ ਗਏ, ਤੁਸੀਂ ਇੱਥੇ ਟੀਮ ਨਹੀਂ ਹੈਗੀ। ਡਾਕਟਰ ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਸਾਰੇ ਡਾਕਟਰ ਮੁਹੱਈਆ ਕੀਤੇ ਆ, ਸਾਰੇ ਤਰ੍ਹਾਂ ਦੇ ਸਾਡੇ ਕੋਲ ਟ੍ਰੀਟਮੈਂਟ ਆ, ਸਾਰਾ ਕੁਝ ਕਰਦੇ ਆ, ਪਰ ਮੈਂ ਕਹੂੰਗਾ ਜਿਹੜਾ ਖੰਨੇ ਦਾ ਹਸਪਤਾਲ ਆ, ਇਹ ਸਿਰਫ ਤੇ ਸਿਰਫ ਰੈਫਰ ਸੈਂਟਰ ਬਣ ਕੇ ਰਹਿ ਗਿਆ। ਇੱਥੇ ਸਾਡੇ ਕੋਲ ਇੱਕ ਹੋਰ ਕੇਸ ਵੀ ਇੱਥੇ ਭਾਈ ਸਾਹਿਬ ਕਿੱਥੇ ਆ ਖੜੇ ਆ, ਇਹਨਾਂ ਦੇ ਚਾਚਾ ਜੀ ਨੇ, ਇਹ ਦੋ ਇਹਨਾਂ ਦੀ ਨੂੰਹ ਹੈ, ਦੋ ਢਾਈ ਮਹੀਨੇ ਦੀ ਗੱਲ ਆ।
ਇਹਨਾਂ ਦੀ ਡਾਟਰ ਇਨ ਲਾਅ ਹੈ।
ਇਹ ਪਹਿਲਾਂ ਇਹਨਾਂ ਨੂੰ ਕਹਿੰਦੇ ਇੱਥੋਂ ਰੈਫਰ ਕਰਤਾ, ਕਹਿੰਦੇ ਇਹ ਤਾਂ ਗੇਟ ਨਹੀਂ ਟੱਪ ਸਕਦਾ। ਆ ਖੜੇ ਤੁਹਾਡੇ ਕੋਲ, ਪ੍ਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਹੋ ਸਕਦਾ।
ਸਰਕਾਰੀ ਹਸਪੀਟਲ ਦਾ ਮੈਂ ਗੇਟ ਨਹੀਂ ਟੱਪਦਾ ਸਿਰਫ।
ਨਹੀਂ, ਅੱਜ ਜਿਹੜੇ ਤੁਸੀਂ ਲੈ ਕੇ ਆਏ ਹੋ ਜੀ,
ਇਹ ਮੈਂ ਤੁਹਾਨੂੰ ਦੱਸਦਾ, ਵੈਸੇ ਮੈਂ ਤੁਹਾਨੂੰ ਇਹ ਗੱਲ ਕਰੀ ਆ ਵੀ ਰੈਫਰ ਸੈਂਟਰ ਬਣਾਇਆ, ਉਹ ਬੱਚੀ ਇੰਨੀ ਔਖੀ ਆ। ਅਸੀਂ ਆਏ ਆ, ਹੁਣ ਐਸਐਮਓ ਸਾਹਿਬ ਨਾਲ ਗੱਲ ਕੀਤੀ, ਹੁਣ ਆਪ ਹੁਣ ਰਾਤ ਨੂੰ ਦੁਬਾਰਾ ਫੋਨ ਆਇਆ, ਕਹਿੰਦੇ ਮੈਂ ਆ ਰਿਹਾ, ਤੁਸੀਂ ਸੁਣਿਆ ਵੀ ਸ਼ਾਇਦ ਹੋਊਗਾ।
ਕਿੰਨਾ ਟਾਈਮ ਪਹਿਲਾਂ ਲੈ ਕੇ ਆਏ, ਕਿੰਨਾ ਟਾਈਮ ਇੱਥੇ ਹੋ?
ਇਹ ਕਦੋਂ ਸ਼ਾਮ ਦੇ ਸ਼ਾਮ ਦੇ ਆਏ? ਹਾਂ, ਘੰਟਾ ਘੰਟੇ ਦੇ ਆਏ ਹੋਏ ਨੇ।
ਹੈ ਕਿੱਥੇ ਰਹਿਣ ਲੱਗ?
ਇਹ ਆਪਣੇ ਗਿਆਰਾਂ ਨੰਬਰ ਵਾਰਡ 'ਚ
ਆਹ ਦੋ ਘੰਟੇ ਮੰਨ ਕੇ ਚੱਲੋ।
ਜਿਹੜੇ ਈਐਮਓ ਨੇ, ਜਿਹੜੇ ਈਐਮਓ ਡਿਊਟੀ ਤੇ ਨੇ, ਉਹਨਾਂ ਨੇ ਕੋਈ ਇਹਨਾਂ ਨੂੰ ਦਿੱਤੀ ਟ੍ਰੀਟਮੈਂਟ ਜੀ ਕੋਈ?
ਸਬਜ਼ੀ ਮੰਡੀ ਦੇ ਸਾਹਮਣੇ ਰਹਿੰਦੇ। ਨਾ ਮੈਡਮ ਤਾਂ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ, ਕਹਿੰਦੇ ਮੈਂ ਤਾਂ ਮਤਲਬ ਕੈਂਸਰ ਦੀ ਡਾਕਟਰ ਹਾਂ, ਕਹਿੰਦੇ ਮੈਂ ਸਾਡੇ ਕੋਲ ਗਾਇਨੋਕੋਲੋਜਿਸਟ ਦਾ ਤਾਂ ਸਾਨੂੰ ਕੋਈ ਪਤਾ ਨਹੀਂ।
ਨਹੀਂ, ਇੱਥੇ ਚੌਵੀ ਆਵਰ ਜੱਚਾ ਬੱਚਾ ਕੇਂਦਰ ਹੈ ਔਰ ਡਾਕਟਰ ਵੀ ਕੋਈ ਨਹੀਂ।
ਗੱਲਾਂ ਨਹੀਂ ਜੀ, ਮੈਂ ਤਾਂ ਤੁਹਾਨੂੰ, ਤੁਸੀਂ ਚੈੱਕ ਕਰੋ, ਤੁਹਾਡੇ ਸਾਹਮਣੇ ਹੀ ਆ, ਇੱਥੇ ਅੱਕ ਕੇ ਤੀਜਾ ਚੌਥਾ ਕੇਸ ਹੋ ਗਿਆ।
ਉਹਨੇ ਤਾਂ ਸਾਫ਼ ਜਵਾਬ ਦੇ ਦਿੱਤਾ ਜੀ, ਤੁਸੀਂ ਜਿਹੜਾ ਕੋ ਕਰਨਾ ਕਰ ਲਓ।
ਇਹ ਸਾਰੀਆਂ ਗੱਲਾਂ ਨੇ, ਫੋਕੇ ਦਾਅਵੇ ਨੇ ਫੋਕੇ। ਮੈਂ ਕਹੂੰਗਾ ਅਸੀਂ ਅੱਕ ਕੇ ਆਏ, ਅਸੀਂ ਵੀ ਆਉਂਦੇ ਨਹੀਂ ਹੁੰਦੇ ਐਵੇਂ ਕਿਸੇ ਨੂੰ ਰੋਜ਼ ਆ ਕੇ ਅਸੀਂ ਇੱਥੇ ਆ ਕੇ ਖੜੇ ਬਖੇੜਾ ਖੜਾ ਕਰੀਏ। ਅੱਕ ਕੇ ਆਏ ਆ ਕਿ ਜਦ ਤਿੰਨ ਚਾਰ ਕੇਸ ਸਾਡੇ ਨੌਲੇਜ ਚ ਆ ਗਏ ਵੀ ਆ ਇੱਥੇ ਬੱਚੀਆਂ, ਕਈ ਵਾਰ ਤਾਂ ਆਪਾਂ ਦੇ ਸੁਣਿਆ, ਤੁਸੀਂ ਵੀ ਖਬਰਾਂ ਲਾਈਆਂ ਕਿ ਸਾਹਮਣੇ ਬੱਚਾ ਹੋਇਆ ਕਈ ਲੇਡੀਜ਼ ਨੂੰ, ਇਹ ਜਿਹਾ ਬੁਰਾ ਹਾਲ ਹੈ।
ਵੀਰੇ, ਡਾਕਟਰ ਤਾਂ ਡਾਕਟਰ ਸਾਡੇ ਤਿੰਨ। ਇੱਕ ਮਿੰਟ ਜੀ, ਉਹਨਾਂ ਨੂੰ ਬੁਲਾਓ।
ਜਾਦੂ ਜੀ, ਜਿਹੜੇ ਤੁਸੀਂ ਕੇਸ ਦੀ ਗੱਲ ਕਰੀ ਸੀ, ਉਸ ਦੇ ਕੇਸ ਵਿੱਚ ਸਿਹਤ ਮੰਤਰੀ ਉਰੇ ਆਏ ਸੀ, ਉਹਨਾਂ ਨੇ ਕਿਹਾ ਸੀ ਮੀਡੀਆ ਝੂਠੀਆਂ ਖਬਰਾਂ ਲਾ ਰਿਹਾ।
ਮੇਰਾ ਮੈਂ ਕਹੂੰਗਾ ਉਹ ਇਹ ਝੂਠ ਦਾ ਪਲੰਦਾ ਮੰਤਰੀ ਦਾ, ਮੰਤਰੀ ਸਾਡੇ ਨਾਲ ਗੱਲ ਕਰ ਲਵੇ, ਬੰਦਾ ਜਿਉਂਦਾ ਜਾਗਦਾ ਸਾਹਮਣੇ ਖੜਾ। ਅਸੀਂ ਇਹ ਗੱਲ ਦਾਅਵੇ ਨਾਲ ਕਹਿੰਦੇ ਹਾਂ, ਪ੍ਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਪਤਾ ਨਹੀਂ ਆ ਸਕਦਾ। ਇਹ ਕੌਣ ਹੁੰਦੇ ਨੇ ਜਿਹੜੇ ਕਹਿੰਦੇ ਵੀ ਦੋ ਦੋ ਗੇਟ ਨਹੀਂ ਟੱਪ ਸਕਦਾ, ਇੱਥੋਂ ਰੈਫਰ ਕਰਤਾ ਪੀਜੀਆਈ, ਉੱਥੇ ਜਾ ਕੇ ਕਹਿੰਦੇ ਸਿਰਫ ਆਕਸੀਜਨ ਦੀ ਘਾਟ ਆਈ ਸੀ, ਕੋਈ ਪ੍ਰੋਬਲਮ ਨਹੀਂ ਆਈ। ਆ ਹੁਣ ਤੁਹਾਡੇ ਸਾਹਮਣੇ ਖੜੇ ਆ, ਇਹ ਇਹਨਾਂ ਨੇ ਰੈਫਰ ਸੈਂਟਰ ਬਣਾਇਆ, ਜਿਹੜੀਆਂ ਬਿਲਡਿੰਗਾਂ ਬਣਾਈਆਂ ਪੁਰਾਣੀਆਂ ਸਰਕਾਰਾਂ ਨੇ। ਮੈਂ ਕਹੂੰਗਾ ਇਹਨਾਂ ਤੋਂ ਡਾਕਟਰ ਨਹੀਂ ਮੁਹੱਈਆ ਕਰਾ ਹੁੰਦੇ ਕਿ ਮੌਕੇ ਤੇ ਡਾਕਟਰ ਲੋਕਾਂ ਨਾਲ ਲੜੀ ਜਾਂਦੇ ਆ, ਸਾਡੇ ਨਾਲ ਵੀ ਬਹਿਸ ਹੋਈ। ਅਜੇ ਤੱਕ ਵੀ ਹੋਰ ਨਹੀਂ ਹੋਰ ਤੂੰ ਸਾਨੂੰ ਐਂਬੂਲੈਂਸ ਹੀ ਮੁਹੱਈਆ ਕਰਾ ਦਿਓ, ਪ੍ਰਾਈਵੇਟ ਐਂਬੂਲੈਂਸ ਚੱਲੇ ਸੀ।
ਇਹੀ ਗੱਲ ਕੀਤੀ, ਸਾਡਾ ਬੱਚਾ ਹੋਇਆ।
ਹੁਣ ਅਸੀਂ ਰੋਕਿਆ ਦੁਬਾਰਾ, ਉਹਨਾਂ ਨੂੰ ਰੋਕਿਆ, ਐਸਐਮਓ ਸਾਹਿਬ ਦਾ ਫੋਨ ਆ ਗਿਆ ਕਿ ਰੋਕੋ, ਉਹਨਾਂ ਨੂੰ ਰੋਕਿਆ ਜਾਵੇ ਕਿ ਅਸੀਂ ਆ ਕੇ ਇਹਨਾਂ ਦਾ ਡਿਲੀਵਰੀ ਕਰਦੇ ਹਾਂ।
ਮੇਰੇ ਭਰਾ ਨੂੰ ਬੀਪੀ ਲੋ ਹੋ ਗਿਆ, ਕਹਿੰਦੇ ਕਿਤਨੀ ਮਰਨ ਲੱਗਾ ਏ। ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਲਿਖ ਕੇ ਦੋ ਵੀ ਨਹੀਂ ਮਰਦਾ ਇਹ।
ਨਹੀਂ, ਐਸਐਮਓ ਚਲੋ ਸਰਜਰੀ ਸਰਜਰੀ ਕਰਨ ਲਈ ਰਾਜੀ ਹੋਏ ਨੇ, ਪਰ ਕੋਈ ਗਾਇਨਾਕੋਲੋਜਿਸਟ ਹੈ ਜੀ ਉਰੇ ਜਿਹੜੇ?
ਮੈਂ ਗਾਲ ਕੱਢਤੀ, ਮੇਰੇ ਤੇ ਪਰਚਾ ਕਰਾਤਾ।
ਮੈਂ ਉਹੀ ਤਾਂ ਗੱਲ ਕਰਦਾ ਵੀ ਜਿਹੜੀ ਲੇਡੀ ਗਾਇਨੋਕੋਲੋਜਿਸਟ ਇੱਥੇ ਚਾਹੀਦੇ ਆ, ਬੜੇ ਜ਼ਰੂਰੀ ਆ, ਕਿਉਂਕਿ ਤਿੰਨ ਤਿੰਨ ਡਾਕਟਰ ਦੱਸਦੇ ਆ, ਇਹਨਾਂ ਚੋਂ ਇੱਕ ਇੱਕ ਡਾਕਟਰ ਹੈ ਇੱਥੇ, ਦੋ ਡਾਕਟਰ ਹੈ ਨਹੀਂ। ਹੁਣ ਕਰੀਏ ਕਰ ਕਰੀਏ ਕੀ ਗੱਲ ਤਾਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ, ਲੋਕਾਂ ਦੀ ਜਾਨ ਬੜੀ ਕੀਮਤੀ ਆ, ਲੋਕਾਂ ਦੇ ਜਾਨਾਂ ਬਾਰੇ, ਬੱਚਿਆਂ ਬਾਰੇ ਸੋਚਣਾ ਚਾਹੀਦਾ।
ਇੱਥੇ ਵੱਡੀ ਆਬਾਦੀ ਹੈ, ਜੇਕਰ ਐਦਾਂ ਹੀ ਚੱਲਦਾ ਰਿਹਾ ਤਾਂ ਅੱਗੇ ਅਕਾਲੀ ਦਲ ਵੱਲੋਂ ਕੀ ਕੀਤਾ ਜਾਏ?
ਦੇਖੋ ਜੀ, ਟਰਾਮਾ ਸੈਂਟਰ ਅਕਾਲੀ ਦਲ ਦੀ ਦੇਣ ਆ, ਬਿਲਡਿੰਗਾਂ ਸਾਰੀਆਂ ਅਕਾਲੀ ਦਲ ਦੀ ਦੇਣ ਨੇ। ਬੜੇ ਪਹਿਲਾਂ ਡਾਕਟਰ ਵੀ ਆਏ ਔਰ ਸਾਰੇ, ਮਤਲਬ ਮੈਂ ਕਹੂੰਗਾ ਜਿੰਨੀ ਮਸ਼ੀਨਰੀ ਆਈ ਆ ਉਹ ਵੀ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਆਈ ਆ। ਮੈਂ ਕਹੂੰਗਾ ਉਹਨੂੰ ਚਲਾਉਣ ਵਾਲਾ ਵੀ ਚਾਹੀਦਾ। ਹੁਣ ਅੱਗੇ ਸਰਕਾਰਾਂ ਤਾਂ ਇਹਨਾਂ ਦੀਆਂ, ਇਹ ਕਹਿੰਦੇ ਡਾਕਟਰ ਨਹੀਂ ਹੈਗੇ, ਡਾਕਟਰ ਭਰਤੀ ਕਰ ਲਓ।
ਬੜੇ ਬੜੇ ਦਮਕ ਜੇ ਮਾਰਦੇ ਹੋ, ਜਿੰਨੇ ਪੋਸਟਰ ਲਾਉਂਦੇ ਹੋ, ਕਹਿੰਦਾ ਤਾਂ ਉਹਦੇ ਨਾਲ ਤੁਸੀਂ ਡਾਕਟਰ ਭਰਤੀ ਕਰ ਲਓ। ਜਿੰਨੀਆਂ ਬੜੀਆਂ ਅ, ਸਕਰੀਨਾਂ ਰੋਜ਼ ਚੱਲਦੀਆਂ ਨੇ, ਉਹਦੇ ਨਾਲ ਡਾਕਟਰ ਭਰਤੀ ਕਰੋ, ਲੋਕਾਂ ਦੀ ਜਾਨ ਬਚਾਓ। ਫੋਕੇ ਦਾਅਵਿਆਂ ਨਾਲ ਕੁਝ ਨਹੀਂ ਹੋਣਾ। ਤੁਸੀਂ ਮਹੱਲਾ ਕਲੀਨਿਕ ਸੌ ਬਣਾ ਲਓ, ਹਜ਼ਾਰ ਬਣਾ ਲਓ, ਲੱਖ ਬਣਾ ਲਓ, ਪਰ ਜੋ ਲੋਕਾਂ ਦੀ ਜ਼ਿੰਦਗੀ ਨਹੀਂ ਬਚਣੀ। ਇੱਥੋਂ ਚੱਕ ਚੱਕ ਤੁਸੀਂ ਗਰੀਬ ਆਦਮੀ ਨੂੰ ਕਦੇ ਕਹਿੰਦੇ ਹੋ ਪਟਿਆਲੇ ਜਾਓ, ਕਦੇ ਤੁਸੀਂ ਕਹਿੰਦੇ ਹੋ ਚੰਡੀਗੜ੍ਹ ਜਾਓ, ਕਰਨਗੇ ਕੀ? ਸੋ ਹੁਣ ਪੇਸ਼ੈਂਟ ਐਂਬੂਲੈਂਸ ਦੇ ਵਿੱਚ ਆ, ਤੁਸੀਂ ਉਹ ਦੇਖ ਸਕਦੇ ਹੋ ਜਾ ਕੇ।
ਨਹੀਂ ਜੀ, ਉਹ ਆਪਣੇ ਘਰ ਦੇ।
ਹਾਂ, ਅੱਜ ਦੇ ਅੱਜ ਦੇ।